ਅਕਾਊਂਟ ਦਿੱਤਾ ਜਾਵੇ ਅੰਮ੍ਰਿਤਪਾਲ ਦਾ, ਤੇ ਉਹਦੀ ਇੱਕ ਚੈਟ ਨਿਕਲ ਕੇ ਸਾਹਮਣੇ ਆਈ ਜੋ ਕਿ ਅਸ਼ਲੀਲ ਚੈਟ ਹੈ। ਪਰ
ਕਹਿੰਦੇ ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੰਬੰਧਿਤ ਹੈ। ਉਹਦੇ ਵਿੱਚ ਇੱਕ ਚੈਟ ਹੈ ਜਿਹੜੀ ਕਹਿੰਦੇ ਕਿਸੇ ਕੁੜੀ ਨਾਲ ਗੱਲ ਕੀਤੀ ਜਾ ਰਹੀ ਹੈ ਤੇ ਉਹ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅਥੈਂਟਿਸਿਟੀ ਕੀ ਹੈ ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ, ਤੇ ਸਾਰੇ ਇੱਕੋ ਰਸਤੇ ਦੱਬੀ ਜਾਂਦੇ ਨੇ। ਔਰ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਖਾਤਰ, ਕਾਰਨ ਕਿ ਚੋਣਾਂ ਨੇੜੇ ਆ ਰਹੀਆਂ ਨੇ।
ਸੋ ਹੁਣ ਗੱਲ ਕਰਾਂਗੇ ਜੀ MP Amritpal Singh ਹੋਣਾ ਦੀ। ਢਿੱਲੋਂ ਸਾਹਿਬ, ਲਗਾਤਾਰ ਕੋਈ ਨਾ ਕੋਈ ਵਿਵਾਦ ਨਿਕਲ ਕੇ ਸਾਹਮਣੇ ਆਈ ਜਾਂਦਾ। ਹੁਣ ਪੁਲਿਸ ਵੱਲੋਂ ਜਿਹੜਾ ਇੱਕ ਫਰੀਦਕੋਟ ਦਾ ਨੌਜਵਾਨ ਸੀ ਗੁਰਪ੍ਰੀਤ ਸਿੰਘ, ਉਹਦੇ ਕਤਲ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਟਿੰਡਰ ਐਪ ਤੋਂ ਜਾਣਕਾਰੀ ਲਈ ਸੀ ਵੀ ਅਕਾਊਂਟ ਦਿੱਤਾ ਜਾਵੇ ਅੰਮ੍ਰਿਤਪਾਲ ਦਾ, ਤੇ ਉਹਦੀ ਇੱਕ ਚੈਟ ਨਿਕਲ ਕੇ ਸਾਹਮਣੇ ਆਈ ਜੋ ਕਿ ਅਸ਼ਲੀਲ ਚੈਟ ਹੈ, ਪਰ ਉਹਨਾਂ ਦੇ ਵਕੀਲ ਦਾ ਕਹਿਣਾ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਦੇਖੋ, ਬਹੁਤ ਸਾਰੀਆਂ ਚੀਜ਼ਾਂ ਇਸ ਕਿਸਮ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸਪਸ਼ਟ ਕਰਨਾ, ਜਿਨ੍ਹਾਂ ਤੇ ਉੱਤੇ ਤੁਸੀਂ ਇਹ ਕਹਿ ਲਓ ਉਹਨਾਂ ਨੂੰ ਸਾਬਤ ਕਰਨਾ ਕਾਫੀ ਔਖਾ ਕੰਮ ਹੁੰਦਾ ਹੈ। ਪਤਾ ਸਾਰਿਆਂ ਨੂੰ ਕਿ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਸੀ। ਡੇਟਿੰਗ ਐਪ ਟਿੰਡਰ ਤੋਂ ਇੱਕ ਜਾਣਕਾਰੀ ਮੰਗੀ ਸੀ। ਕਹਿੰਦੇ ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੰਬੰਧਿਤ ਹੈ। ਉਹਦੇ ਵਿੱਚ ਇੱਕ ਚੈਟ ਹੈ ਜਿਹੜੀ ਕਹਿੰਦੇ ਕਿਸੇ ਕੁੜੀ ਨਾਲ ਗੱਲ ਕੀਤੀ ਜਾ ਰਹੀ ਹੈ ਤੇ ਉਹ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ। ਉਹ ਕਹਿੰਦੇ ਸੂਤਰਾਂ ਦਾ ਹਵਾਲਾ ਇਹ ਹੈ, ਇਹ ਜਿਹੜੀ ਚੈਟ ਹੈ ਕਥਿਤ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ। ਇਹਦੀ ਅਧਿਕਾਰਤਤਾ ਕੀ ਹੈ, ਅਥੈਂਟਿਸਿਟੀ ਕੀ ਹੈ, ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ, ਤੇ ਸਾਰੇ ਇੱਕੋ ਰਸਤੇ ਦੱਬੀ ਜਾਂਦੇ ਨੇ। ਜਿਹੜੇ ਇਮਾਨ ਸਿੰਘ ਖਾਰਾ ਨੇ, ਉਹਨਾਂ ਦੇ ਵਕੀਲ ਨੇ, ਉਹ ਕਹਿੰਦੇ ਅਸੀਂ ਪੰਜਾਬ ਦੀ ਕਿਸੇ ਲੈਬ ਤੋਂ ਟੈਸਟ ਨਹੀਂ ਕਰਾਉਣੀ, ਇਸ ਮਾਮਲੇ ਨੂੰ ਬਾਹਰਲੀਆਂ ਪ੍ਰਯੋਗਸ਼ਾਲਾਵਾਂ ਤੋਂ ਤੁਸੀਂ ਪਤਾ ਕਰਾਓ, ਜਾਂਚ ਕਰਾਓ, ਪਤਾ ਲੱਗ ਜੇਗਾ। ਔਰ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਖਾਤਰ, ਕਾਰਨ ਕਿ ਚੋਣਾਂ ਨੇੜੇ ਆ ਰਹੀਆਂ ਨੇ ਤੇ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਪੱਧਰ ਤੇ ਬਦਨਾਮ ਕਰਾਇਆ ਜਾਵੇ। ਤੇ ਤਰਨਤਾਰਨ ਦੀ ਚੋਣ ਤਾਂ ਆਈ ਗਈ ਜਮਾਂ ਸਿਰ ਤੇ, ਤੇ ਉੱਥੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰ ਦਿੱਤਾ ਜਾਵੇ, ਉਹਦਾ ਫਾਇਦਾ ਕੋਈ ਦੂਜਾ ਚੁੱਕ ਸਕੇ। ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਇਲਜ਼ਾਮਬਾਜ਼ੀ ਦਾ ਕੋਈ ਫਾਇਦਾ ਨਹੀਂ, ਪੜਤਾਲ ਹੋਵੇ ਤਾਂ ਚੰਗਾ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।